ਰਾਮਪਾਲ ਨੂੰ ਸਤਲੋਕ ਆਸ਼ਰਮ ਲਿਆਂਦਾ ਗਿਆ ਹੈ ਤੇ ਪੁੱਛਗਿੱਛ ਕੀਤੀ ਜਾਏਗੀ, ਕਿਉਂਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਲਗਾਤਾਰ ਸਤਲੋਕ ਆਸ਼ਰਮ ਦੇ ਵਿੱਚੋਂ ਹੋਰ ਛਾਣਬੀਣ ਕੀਤੀ ਜਾ ਰਹੀ ਹੈ। ਇਸੇ ਦੇ ਲਈ ਹੀ ਰਾਮਪਾਲ ਨੂੰ ਪੁਲਿਸ ਸਤਲੋਕ ਆਸ਼ਰਮ ਲੈ ਕੇ ਪਹੁੰਚੀ ਹੈ। 19 ਤਾਰੀਖ ਨੂੰ 9:15 ਵਜੇ ਦੇ ਕਰੀਬ ਰਾਮਪਾਲ ਨੂੰ ਗ੍ਰਿਫਤਾਰ ਕੀਤਾ ਸੀ, ਹਾਈ ਕੋਰਟ 'ਚ ਪੇਸ਼ ਕੀਤਾ ਗਿਆ, ਉਸ ਤੋਂ ਬਾਅਦ ਹਿਸਾਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। 5 ਦਿਨਾਂ ਪੁਲਿਸ ਰਿਮਾਂਡ ਤੇ ਇਸ ਵੇਲੇ ਹੈ ਰਾਮਪਾਲ। ਹੋਰ ਜਾਣਕਾਰੀ ਦੀ ਗੱਲ ਕਰਦੇ ਹਾਂ ਮੇਰੇ ਸਹਿਯੋਗੀ ਨਪਿੰਦਰ ਬਰਾੜ ਦੇ ਨਾਲ। ਨਪਿੰਦਰ, ਕਿਸ ਤਰ੍ਹਾਂ ਦੀ ਜਾਣਕਾਰੀ ਮਿਲ ਸਕਦੀ ਹੈ ਰਾਮਪਾਲ ਤੋਂ ਆਸ਼ਰਮ ਲਿਆਉਣ ਤੋਂ ਬਾਅਦ?
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਰਾਮਪਾਲ ਨੂੰ ਹੁਣੇ-ਹੁਣੇ ਆਸ਼ਰਮ ਦੇ ਵਿੱਚੋਂ ਵਾਪਸ ਲੈ ਕੇ ਗਈ ਹੈ ਪੁਲਿਸ ਦੀ ਟੀਮ ਔਰ ਸਭ ਤੋਂ ਮੇਨ ਜਾਣਕਾਰੀ ਲੈਣਾ ਚਾਹੁੰਦੀ ਹੈ ਪੁਲਿਸ ਰਾਮਪਾਲ ਤੋਂ ਕਿ ਜਿਹੜੇ ਅੰਦਰ ਅਜਿਹੇ ਦਰਵਾਜ਼ੇ ਨੇ, ਅਲਮਾਰੀਆਂ ਨੇ ਔਰ ਖਾਸ ਕਰਕੇ ਕੰਪਿਊਟਰਾਈਜ਼ਡ ਤਿਜੋਰੀਆਂ ਨੇ ਜਿਹੜੀਆਂ, ਜਿਨ੍ਹਾਂ ਦੇ ਪਾਸਵਰਡ ਸਿਰਫ ਰਾਮਪਾਲ ਕੋਲ ਹੀ ਨੇ। ਸਭ ਤੋਂ ਪਹਿਲਾਂ ਉਹਨਾਂ ਅਲਮਾਰੀਆਂ ਤਿਜੋਰੀਆਂ ਨੂੰ ਖੋਲ੍ਹਣਾ ਚਾਹੁੰਦੀ ਹੈ ਪੁਲਿਸ, ਕਿਉਂਕਿ ਪੁਲਿਸ ਨੂੰ ਉਮੀਦ ਹੈ ਕਿ ਇਹਨਾਂ ਇੱਥੋਂ ਕਈ ਅਹਿਮ ਸਬੂਤ ਜਿਹੜੇ ਮਿਲ ਸਕਦੇ ਨੇ ਔਰ ਇਸ ਦੇ ਲਈ ਰਾਮਪਾਲ ਦਾ ਇੱਥੇ ਲਿਆਉਣਾ, ਇੱਥੇ ਲਿਆਂਦਾ ਜਾਣਾ ਬਹੁਤ ਲਾਜ਼ਮੀ ਸੀ। ਪਰ ਇਹਨਾਂ ਸਵਾਲਾਂ ਦੇ ਜਵਾਬ ਪੁਲਿਸ ਨੂੰ ਮਿਲ ਪਾਏ ਜਾਂ ਨਹੀਂ, ਇਸ ਦਾ ਤਾਂ ਅਜੇ ਪੂਰੀ ਜਾਣਕਾਰੀ ਨਹੀਂ ਮਿਲ ਪਾਈ ਹੈ। ਪਰ ਫਿਲਹਾਲ ਇਹੀ ਅੰਦਾਜ਼ਾ ਲਾਇਆ ਜਾ ਰਿਹਾ ਕਿ ਪੁਲਿਸ ਦੀ ਸਭ ਤੋਂ ਵੱਡੀ ਜਿਹੜੀ ਹੈ ਪਹਿਲਾ ਕੰਮ ਸੀ ਜਿਹੜਾ ਉਹ ਇਹੀ ਸੀ ਕਿ ਇਹਨਾਂ ਕੋਡਵਰਡ ਜਿਹੜੇ ਪਾਸਵਰਡ ਨੇ ਉਹ ਰਾਮਪਾਲ ਤੋਂ ਪੁੱਛੇ ਜਾਣ। ਔਰ ਇਸ ਤੋਂ ਇਲਾਵਾ ਹੋਰ ਵੀ ਵੱਡੀਆਂ ਜਾਣਕਾਰੀਆਂ, ਜਿਸ ਤਰ੍ਹਾਂ ਕਿ ਹਥਿਆਰ ਕਿੱਥੋਂ ਆਏ ਆਸ਼ਰਮ ਦੇ ਅੰਦਰ ਔਰ ਇਹ ਹਥਿਆਰਾਂ ਚਲਾਉਣ ਦੀ ਟ੍ਰੇਨਿੰਗ ਕਿੱਥੋਂ ਲਈ ਗਈ, ਕਿੰਨਾ ਲੋਕਾਂ ਨੂੰ ਟ੍ਰੇਨ ਕੀਤਾ ਗਿਆ, ਕਿੰਨਾ ਲੋਕਾਂ ਨੇ ਟ੍ਰੇਨ ਕੀਤਾ, ਇਹ ਕਾਫੀ ਅਹਿਮ ਜਾਣਕਾਰੀਆਂ ਜਿਹੜੀਆਂ। ਔਰ ਇਸ ਤੋਂ ਇੱਕ ਨਾਲ ਹੋਰ ਕਿ ਆਸ਼ਰਮ ਦੇ ਅੰਦਰ ਜਿਸ ਤਰ੍ਹਾਂ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਕੋਈ ਤਹਿਖਾਨਾ ਹੋ ਸਕਦਾ, ਪੁਲਿਸ ਤਹਿਖਾਨੇ ਬਾਰੇ ਵੀ ਜਾਣਕਾਰੀ ਹਾਸਲ ਕਰਨਾ ਚਾਹੁੰਦੀ ਹੈ, ਪਰ ਪੁਲਿਸ ਨੂੰ ਇਹ ਜਾਣਕਾਰੀ ਹਾਸਲ ਕਰਨ ਦੇ ਵਿੱਚ ਕਾਮਯਾਬੀ ਮਿਲ ਪਾਈ ਹੈ ਜਾਂ ਨਹੀਂ, ਇਸ ਬਾਰੇ ਹਾਲੇ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਪਹੁੰਚੀ ਹੈ। ਪਰ ਪੁਲਿਸ ਥੋੜੀ ਦੇਰ ਪਹਿਲਾਂ ਰਾਮਪਾਲ ਨੂੰ ਇੱਥੋਂ ਲੈ ਕੇ ਜਾ ਚੁੱਕੀ ਹੈ।